ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਅਤੇ ਇੱਥੇ ਆਪਾਂ ਲੱਗ ਗਈ ਸੀ ਮੈਂ ਕੰਮ ਕਾਰ ਕਰਨ ਘਰ ਦੇ, ਬਸ ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਦੇ ਜਿਹੜੇ ਕੰਮ ਧੰਦੇ ਹੁੰਦੇ ਆ ਆਪਣੇ ਲੇਡੀਜ਼ ਦੇ। ਅਤੇ ਅੱਜ ਲੱਗ ਗਈ ਸੀ ਮੈਂ ਕੱਪੜੇ ਧੋਣ, ਕਿਉਂਕਿ 3 ਦਿਨ ਹੋ ਗਏ ਸੀ ਕੱਪੜੇ ਆਪਾਂ ਧੋਤੇ ਨਹੀਂ। ਅਤੇ ਫਿਰ ਇਸ ਕਰਕੇ ਪਹਿਲਾਂ ਚੋਦੇ ਸੀ, ਉੱਦਣ ਦੀਵੇ ਕੀਤੇ ਸੀ ਵੱਡ ਵਡੇਰਿਆਂ ਦੇ, ਅਤੇ ਤਾਂ ਨਹੀਂ ਧੋਤੇ, ਫਿਰ ਮੱਸੇ ਵਾਲੇ ਦਿਨ ਨਹੀਂ ਧੋਤੇ, ਅਤੇ ਫਿਰ ਬੁੱਧਵਾਰ ਦਾ ਦਿਨ ਸੀ ਇਹ, ਅਤੇ 22 ਤਰੀਕ ਸੀ, ਤਾਂ ਕਰਕੇ ਫਿਰ ਅੱਜ ਆਪਾਂ ਮਸ਼ੀਨ ਲਾ ਲਈ ਸੀ। ਅਤੇ ਬਸ ਫਿਰ ਮੈਂ ਇੱਥੇ ਨਾ ਕੱਪੜੇ ਕੱਢੀ ਜਾਂਦੀ ਸੀ। ਪਹਿਲਾਂ ਮਸ਼ੀਨ ਦੇ ਵਿੱਚੋਂ ਕੱਢੇ ਸਾਰੇ ਕੱਪੜੇ, ਫਿਰ ਮੈਂ ਇੱਥੋਂ ਕੱਪੜੇ ਕੱਢੇ ਪਾਣੀ ਦੇ ਵਿੱਚੋਂ ਚੰਗੀ ਤਰ੍ਹਾਂ ਖੰਗਾਲ ਕੇ, ਹੈ ਨਾ, ਦੋ ਤਿੰਨ ਪਾਣੀ ਆਪਾਂ ਕੱਢ ਲੈਂਦੇ ਹੁੰਦੇ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਕੱਢ ਕੇ ਫੱਟੀ 'ਤੇ ਰੱਖਤੇ ਸੀ। ਇੱਧਰ ਮੈਂ ਡਰੈਰ ਵਾਲੇ ਕੱਪੜੇ ਕੱਢ ਰਹੀ ਸੀ ਅਤੇ ਇੱਧਰ ਫਿਰ ਮੈਂ ਲੱਗ ਗਈ ਸੀ ਸੁੱਕਣੇ ਪਾਉਣ ਕੱਪੜੇ। ਅਤੇ ਬਸ ਇੱਥੇ ਮੈਂ ਕੱਪੜੇ ਜਿੰਨੇ ਕੁ ਆਪਣੇ ਡਰੈਰ ਹੋ ਗਏ ਇਹ ਸੁੱਕਣੇ ਪਾ ਦੂੰਗੀ, ਅਤੇ ਬਾਕੀ ਮੈਂ ਮਸ਼ੀਨ 'ਚ ਪਾਏ ਹੋਏ ਆ। ਬਾਕੀ ਇੱਕ ਦੂਸਰੇ ਰਾਊਂਡ ਦੇ ਡਰੈਰ 'ਚ ਪਾਇਆ ਈ, ਅਤੇ ਫਸਟ ਰਾਊਂਡ ਦੇ ਕੱਪੜੇ ਆ, ਅਤੇ ਜਿਹੜੇ ਦੂਸਰੇ ਰਾਊਂਡ ਦੇ ਡਰੈਰ 'ਚ ਆ, ਤੀਸਰੇ ਰਾਊਂਡ ਦੇ ਆਪਣੇ ਮਸ਼ੀਨ 'ਚ ਵਾਸ਼ ਕਰਨ ਵਾਸਤੇ ਪਾਏ ਹੋਏ ਆ। ਅਤੇ ਬਸ ਕੱਪੜੇ ਫਿਰ ਮੈਂ ਧੋ ਲਏ ਸੀ ਸਾਰੇ, ਅਤੇ ਉਹ ਤੋਂ ਬਾਅਦ ਇੱਕ ਦੋ ਗੇੜੇ ਰਹਿੰਦੇ ਸੀ। ਅਤੇ ਇੱਥੇ ਫਿਰ ਮੈਂ ਨਾ ਆਇਆ ਸੀ ਇੱਥੇ, ਆਹ ਦੀਵਾਲੀ ਮੰਗਣ ਆਏ ਸੀ ਹੈ ਨਾ। ਇਹ ਜਮਾਂਦਾਰ ਨਾਲੀਆਂ ਨੂਲੀਆਂ ਕੱਢ ਕੇ ਜਾਂਦਾ ਅਤੇ ਦੀਵਾਲੀ ਮੰਗਣ ਆਇਆ ਸੀ। ਫਿਰ ਮੈਂ ਇਹਨੂੰ ਹੈ ਨਾ, ਮੈਂ ਕਿਹਾ ਚੱਲ ਦੇ ਤਾ ਸੀ ਫਿਰ ਜਿੰਨਾ ਕੁ ਮੈਥੋਂ ਸਰਿਆ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਪਕੌੜੇ ਕੱਢਣ ਅਤੇ ਪਕੌੜਿਆਂ ਦਾ ਮਿਸ਼ਰਣ ਮੈਂ ਤਿਆਰ ਕਰ ਲਿਆ ਸੀ ਬਸ ਹੈ ਨਾ। ਬੇਸਣ ਦੇ ਵਿੱਚ ਪਿਆਜ਼ ਅਤੇ ਆਲੂਆਂ ਦੇ ਪਕੌੜੇ ਮੈਂ ਕੱਢਣ ਲੱਗੀ ਸੀ। ਇੰਨੇ ਕੁ ਮੈਂ ਰੱਖ ਲਏ ਸੀ, ਮੈਂ ਕਿਹਾ ਬਾਅਦ 'ਚ ਲੋੜ ਪਈ ਤਾਂ ਕੱਢ ਲਾਂਗੇ। ਅਤੇ ਇੱਥੇ ਫਿਰ ਰਿਸ਼ੂ ਲੱਗ ਗਿਆ ਸੀ ਮੋਟਰਸਾਈਕਲ ਧੋਣ। ਮੋਟਰਸਾਈਕਲ ਧੋ ਕੇ ਅਤੇ ਫਿਰ ਇਹ ਹੈ ਨਾ, ਮੈਂ ਕਿਹਾ ਸ਼ੈਂਪੂ ਨਾਲ ਚੰਗੀ ਤਰ੍ਹਾਂ ਧੋ ਲਾ, ਅਤੇ ਬਸ ਉਹ ਦੂਜਾ ਮੋਟਰਸਾਈਕਲ ਧੋਣ ਲੱਗ ਗਿਆ ਸੀ। ਇੱਥੇ ਫਿਰ ਮੈਂ ਕੱਚੀ ਲੱਸੀ ਬਣਾਉਣ ਲੱਗੀ ਸੀ। ਇਹ ਆਪਾਂ ਤਾਂ ਬਣਾਉਣ ਲੱਗੇ ਸੀ ਕਿਉਂਕਿ ਅੱਜ ਹੈ ਨਾ ਵਿਸ਼ਵਕਰਮਾ ਡੇ ਆ ਅਤੇ ਵਿਸ਼ਵਕਰਮਾ ਜੀ ਦੀਆਂ ਤੁਹਾਨੂੰ ਹੈ ਨਾ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵੇ। ਪਰਮਾਤਮਾ ਸਾਰੇ ਵੀਰਾਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ, ਤਰੱਕੀਆਂ ਕਰੇ। ਅਤੇ ਬਸ ਇੱਥੇ ਫਿਰ ਇਹ ਰਿਸ਼ੂ ਸੰਦ ਆਪਦੇ ਡੈਡੀ ਦੇ ਹੈ ਨਾ ਧੋ ਕੇ ਪੂਜਾ ਕਰ ਰਿਹਾ ਸੀ। ਇੱਥੇ ਇਹਦੇ ਡੈਡੀ ਦੀ ਵੀਡੀਓ ਕਾਲ ਆ ਗਈ ਸੀ ਅਤੇ ਸਕਰੈਚ ਜਿਹੇ ਪੈਂਦੇ ਸੀ ਕਿਉਂਕਿ ਧੁੰਦਲੀ ਹੁੰਦੀ, ਰੇਂਜ ਵਗੈਰਾ ਉੱਡ ਜਾਂਦੀ ਉੱਧਰ। ਅਤੇ ਇਹ ਬਸ ਇੱਥੇ ਹੁਣ ਪੂਜਾ ਕਰ ਲੂਗਾ ਅਤੇ ਕਿਉਂਕਿ ਇਹਦੇ ਡੈਡੀ ਹੈ ਨਾ ਇਲੈਕਟ੍ਰੀਸ਼ਨ ਬਿਜਲੀ ਦਾ ਕੰਮ ਕਰ ਲੈਂਦੇ, ਤਾਂ ਕਰਕੇ ਫਿਰ ਇੱਥੇ ਸਾਰਾ ਕੰਮ ਇਹ ਕਰ ਲੈਂਦੇ ਹੁੰਦੇ ਆ। ਅਤੇ ਫਿਰ ਤਾਂ ਕਰਕੇ ਇੱਥੇ ਰਿਸ਼ੂ ਨੂੰ ਕਿਹਾ ਸੀ ਚੱਲ ਵੀ ਮੱਥਾ ਟੇਕ ਦੇ। ਇੱਥੇ ਬਾਬਾ ਜੀ ਦੀ ਫੋਟੋ ਲਾ ਲਈ ਸੀ ਅਸੀਂ ਅਤੇ ਬਸ ਪ੍ਰਸ਼ਾਦ ਮੰਗਾ ਲਿਆ ਸੀ, ਧੂਪ ਬੱਤੀ ਕਰਤੀ ਸੀ ਰਿਸ਼ੂ ਨੇ ਅਤੇ ਇੱਥੇ ਮੱਥਾ ਟੇਕ ਲਿਆ ਸੀ। ਇਸ ਤੋਂ ਬਾਅਦ ਮੈਂ ਇੱਧਰ ਲੱਗੀ ਹੋਈ ਸੀ ਪਕੌੜੇ ਕੱਢਣ। ਮੈਂ ਰਿਸ਼ੂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਆ ਜਾ ਪੂਜਾ ਕਰਕੇ ਅਤੇ ਫਟਾਫਟ ਖਾ ਲਾ, ਅਤੇ ਬਸ ਇਹ ਫਿਰ ਖਾ ਲੂਗਾ। ਅਤੇ ਬਸ ਫਿਰ ਇਹ ਹੈ ਨਾ ਆਪਦੇ ਪਕੌੜੇ ਆਪਦੇ ਲੈ ਕੇ ਸੋਸ ਨਾਲ ਖਾ ਲੂਗਾ ਇਹ। ਅਤੇ ਬਸ ਜੀ, ਅਤੇ ਇੱਥੇ ਆਪਾਂ ਹੈ ਨਾ ਮੈਂ ਪਕੌੜੇ ਕੱਢ ਕੇ ਇਹਨੂੰ ਦੇ ਰਹੀ ਸੀ, ਮੈਂ ਕਿਹਾ ਚੱਲ ਫਟਾਫਟ ਖਾ ਲਾ, ਗਰਮ ਗਰਮ ਸਵਾਦ ਲੱਗਦੇ ਆ। ਅਤੇ ਜੀ ਹੁਣ ਮੈਂ ਬਣਾ ਕੇ ਹਟੀ ਹਾਂ ਪਕੌੜੇ, ਬਸ ਐਂਡ ਵਾਲਾ ਪੂਰ ਰਹਿ ਗਿਆ ਅਤੇ ਬੱਚਿਆਂ ਨੇ ਖਾ ਲਏ, ਮੈਂ ਹੀ ਖਾਣੇ ਆ ਇਹ ਸਾਰੇ ਬਣਾ ਤੇ। ਫਿਰ ਮੈਂ ਕਿਹਾ ਚੱਲ ਚਾਹ ਚੂਹ ਨਾਲ ਦੁਪਹਿਰੇ ਖਾ ਲੈਣਗੇ ਨਾ ਵੀ ਚੱਲ ਹੈ ਨਾ। ਅਤੇ ਆਹ ਬਣ ਗਏ ਆ, ਦੇਖੋ ਆਹ ਬਣ ਗਏ ਥਾਲੀ ਦੇ ਵਿੱਚ ਅਤੇ ਆਹ ਐਂਡ ਵਾਲਾ ਪੂਰ। ਬਸ ਹੁਣ ਮੈਂ ਥੱਕ ਗਈ ਖੜ੍ਹੀ ਖੜ੍ਹੀ, ਖੜ੍ਹਨਾ ਕਿਹੜਾ ਸੌਖਾ ਇੰਨਾ ਟਾਈਮ। ਬਸ ਜੀ ਹੁਣ ਬਣ ਗਏ ਅਤੇ ਡੈਡੀ ਦਾ ਫੋਨ ਆਇਆ ਸੀ ਅਤੇ ਮਿਸ ਕਰੀ ਜਾਂਦੇ ਸੀ, ਕਹਿੰਦੇ ਮੈਨੂੰ ਵੀ ਦੇ ਦਿਓ ਪਕੌੜੇ ਖਾਣ ਨੂੰ। ਮੈਂ ਕਿਹਾ ਜਦੋਂ ਆਉਂਗੇ ਉਦੋਂ ਹੀ ਖਵਾਵਾਂਗੇ ਹੁਣ ਤਾਂ। ਸਹੀ ਗੱਲ ਹੈ, ਬੰਦਾ ਭੁੱਲ ਹੀ ਜਾਂਦਾ। ਇੱਧਰਲਾ ਤਾਂ ਕੁਛ ਉੱਧਰ ਮਿਲਦਾ ਨਹੀਂ, ਕੁਛ ਵੀ ਨਹੀਂ ਹੈਗਾ ਉੱਧਰ। ਚਾਹ ਵੀ ਦੁੱਧ ਡੱਬੇ ਵਾਲਾ ਮਿਲਦਾ, ਉਹਦੀ ਚਾਹ ਮਿਲਦੀ ਹੈ, ਸਮੈਲ ਜਿਹੀ ਆਉਂਦੀ ਹੈ ਕਹਿੰਦੇ ਹੋਰ ਹੀ। ਹੁਣ ਤਾਂ ਚੱਲ ਗਿੱਝ ਕੇ ਪੀਣੀ, ਪਹਿਲਾਂ ਤਾਂ ਆਈ ਸੀ ਕਹਿੰਦੇ।
ਮੈਨੂੰ ਕਹਿੰਦੇ ਆਲੂ ਵੀ ਆਹ ਗੋਭੀ ਵਾਲੇ ਕੱਢੇ, ਮੈਂ ਕਿਹਾ ਨਹੀਂ, ਗੋਭੀ ਤਾਂ 100 ਰੁਪਏ ਕਿੱਲੋ ਆ। ਮੈਂ ਕਿਹਾ ਗੋਭੀ ਵਾਲੇ ਕਿੱਥੇ ਕੱਢੇ ਆ, ਮੈਂ ਕਿਹਾ ਆਲੂ ਪਿਆਜ਼ ਵਾਲੇ ਕੱਢੇ ਆ ਮੈਂ ਤਾਂ ਸਿੰਪਲ ਜਿਹੇ। ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਵੀ ਬ੍ਰੈਡ ਲੈ ਆਉਂਦੇ ਆ, ਬ੍ਰੈਡ ਆਲੂ ਵਿੱਚ ਭਰ ਕੇ ਨਾ, ਸਟਫੀ ਆਲੂਆਂ ਦੀ, ਤੇ ਬ੍ਰੈਡ ਭਰ ਕੇ ਬਣਾ ਲਾਂਗੇ ਜਾਂ ਫਿਰ ਬ੍ਰੈਡ ਰੋਲ ਬਣਾ ਲਾਂਗੇ। ਫਿਰ ਕਹਿੰਦੇ ਨਹੀਂ, ਆਲੂ ਪਿਆਜ਼ ਵਾਲੇ ਖਾਣੇ ਆ। ਮੈਂ ਕਿਹਾ ਚੱਲ। ਪਹਿਲਾਂ ਕੱਲ੍ਹ ਕਹਿੰਦੇ ਸੀ, ਕੱਲ੍ਹ ਫਿਰ ਰੀਸ਼ੂ ਥੋੜ੍ਹਾ ਜਿਹਾ ਬਿਮਾਰ ਸੀ, ਫਿਰ ਮੈਂ ਕੱਢੇ ਨਹੀਂ। ਤੇ ਰੀਸ਼ੂ, ਦਵਾਈ ਲੈ ਲਾ, ਵੀ ਭੁੱਲ ਗਿਆ ਤੂੰ। ਲੈ ਲਾ, ਲੈ ਲਾ ਇੱਕ ਖੁਰਾਕ ਕੱਢ ਕੇ, ਇੱਥੇ ਹੀ ਹੋਊਗੀ ਕੈਬਨ ਦੇ ਉੱਪਰ, ਦੇਖ ਲਾ। ਮੈਂ ਉਹਨੂੰ ਦਵਾਈ ਯਾਦ ਕਰਾਈ ਆ ਹੁਣ ਰਿਸ਼ੂ ਨੂੰ। ਮੈਂ ਕਿਹਾ ਵੀ ਹਨਾ ਦਵਾਈ ਖਾ ਲਵੇ, ਆਰਾਮ ਆ ਜਾਊਗਾ, ਫਿਰ ਸਕੂਲ ਜਾਣਾ ਬਾਅਦ ਚ। ਕੱਲ੍ਹ ਦੀ ਤਾਂ ਛੁੱਟੀ ਹੈ, ਕੱਲ੍ਹ ਦੀ ਛੁੱਟੀ ਹੈ ਤੈਨੂੰ? ਕੱਲ੍ਹ ਦੀ ਤਾਂ ਛੁੱਟੀ, ਪਰਸੋਂ ਨੂੰ ਜਾਊਗਾ ਸ਼ੁੱਕਰਵਾਰ ਨੂੰ, ਫਿਰ ਚੱਲ ਆਰਾਮ ਆ ਜਾਊਗਾ। ਕੱਲ੍ਹ ਲੈ ਕੇ ਆਇਆ ਸੀ ਜ਼ੁਕਾਮ ਤੇ ਛਿੱਕਾਂ ਵਾਲੀਆਂ ਲੱਗੀਆਂ ਸੀ, ਤਾਂ ਹੀ ਮੈਂ ਕੱਲ੍ਹ ਕੁਛ ਬਣਾਇਆ ਨਹੀਂ। ਅੱਜ ਥੋੜ੍ਹਾ ਜਿਹਾ ਠੀਕ ਹੈ ਵੈਸੇ ਤਾਂ ਦਵਾਈ ਨਾਲ। ਰਾਤ ਲੈ ਲਈ ਸੀ ਇੱਕ ਖੁਰਾਕ ਇਹਨੇ, ਇੱਕ ਕੱਲ੍ਹ ਆ ਕੇ ਲੈ ਲਈ ਸੀ ਦੁਪਹਿਰੇ। ਹੁਣ ਫਿਰ ਸੁਬਾਹ ਦਾ ਕੁਛ ਖਾਧਾ ਨਹੀਂ ਸੀ, ਹੁਣ ਫਿਰ ਨਾਸ਼ਤਾ ਤਾਂ ਬਣਾਇਆ ਨਹੀਂ ਸੁਬਾਹ। ਫਿਰ ਮੈਂ ਕਿਹਾ ਨਾਸ਼ਤਾ ਤਾਂ ਚੱਲ ਆਹੀ ਬਣਾ ਲਾਂਗੇ ਹੁਣ। ਫਿਰ ਨਾਸ਼ਤਾ ਕਰਕੇ ਫਿਰ ਖਾਧੇ ਨਹੀਂ ਜਾਂਦੇ, ਮੈਂ ਕਿਹਾ ਚੱਲ ਇਹੀ ਬਣਾ ਲੈਂਦੇ ਹਾਂ। ਤੇ ਬਸ ਜੀ ਹੁਣ ਬਣ ਗਏ ਸਾਰੇ, ਗੈਸ ਆਪਾਂ ਬੰਦ ਕਰਤਾ। ਕਾਫੀ ਟਾਈਮ ਲੱਗ ਜਾਂਦਾ ਪਕੌੜਿਆਂ ਨੂੰ ਵੀ। ਮੈਂ ਤਾਂ ਨਾ ਅੱਗੇ ਦੂਜੂ ਬਣਾਉਂਦੀ ਹੁੰਦੀ ਇਕੱਲੇ ਆਲੂਆਂ ਦੇ, ਪਿਆਜ਼ ਵੀ ਪਾ ਲੈਂਦੀ ਹੁੰਦੀ ਹਾਂ। ਮੈਂ ਆਲੂ ਉਬਾਲ ਕੇ ਨਾ ਤੇ ਉਹਨੂੰ ਬਸ ਆਪਾਂ ਛੋਟੀਆਂ ਛੋਟੀਆਂ ਫਾੜੀਆਂ ਕਰ ਲੈਂਦੇ ਹਾਂ ਆਲੂਆਂ ਨੂੰ ਉਬਾਲ ਕੇ। ਤੇ ਆਲੂਆਂ ਨੂੰ ਜਦੋਂ ਉਬਲ ਜਾਂਦੇ ਆ, ਉਹਦੀ ਛੋਟੀਆਂ ਫਾੜੀਆਂ ਕਰਕੇ ਤੇ ਵਿੱਚ ਪਿਆਜ਼ ਵਗੈਰਾ ਚੀਰ ਲੈਂਦੇ ਹਾਂ ਹੈ ਨਾ, ਜਿਹੜਾ ਵੀ ਆਪਾਂ ਮਸਾਲੇ ਮਸੂਲੇ ਪਾਉਣੇ ਆ ਜਿਵੇਂ ਵੀ, ਉਹ ਪਾ ਕੇ ਵਿੱਚ ਬੇਸਣ ਪਾ ਕੇ ਹੈ ਨਾ, ਵੀ ਬਾਹਲਾ ਘੋਲ ਜਿਹਾ ਨਹੀਂ ਬਣਾਉਂਦੇ। ਜਿਵੇਂ ਹੁਣ ਆਪਾਂ ਆਲੂ ਪਿਆਜ਼ਾਂ ਵਾਸਤੇ ਤਾਂ ਘੋਲ ਜਿਹਾ ਬਣਾ ਲੈਂਦੇ ਹਾਂ, ਜਾਂ ਬ੍ਰੈਡ ਵਾਸਤੇ ਘੋਲ ਬਣਾਉਂਦੇ ਹਾਂ, ਉਹਦੇ ਵਾਸਤੇ ਨਹੀਂ ਮੈਂ ਬਣਾਉਂਦੀ ਹੁੰਦੀ। ਉਹਦੇ ਵਾਸਤੇ ਤਾਂ ਬਸ ਫਿਰ ਮੈਂ ਨਾ ਐਂ ਕਰਦੀ ਹੁੰਦੀ ਹਾਂ ਵੀ ਉਹ ਬਸ ਥੋੜ੍ਹਾ ਜਿਹਾ ਬੇਸਣ ਪਾ ਕੇ ਸੁੱਕ ਪੁੱਕਾ ਜਿਹਾ ਤੇ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾ ਕੇ ਤੇ ਬਸ ਫਿਰ ਬਣਾਉਂਦੀ ਹਾਂ। ਉਹ ਵੀ ਬਹੁਤ ਟੇਸਟੀ ਬਣਦੀ, ਮੈਂ ਤਾਂ ਉਵੇਂ ਬਣਾਉਂਦੀ ਹੁੰਦੀ ਹਾਂ। ਤੇ ਫਿਰ ਐਤਕੀ ਮੈਂ ਕਿਹਾ ਚੱਲ ਵੀ ਐਂ ਬਣਾ ਕੇ ਦੇਖ ਲੈਂਦੇ ਹਾਂ ਹੁਣ। ਕਿੱਥੇ ਆਲੂ ਉਬਾਲੂੰਗੀ, ਟਾਈਮ ਕਾਫੀ ਲੱਗ ਜਾਂਦਾ, ਫਿਰ ਐਂ ਚੀਰ ਕੇ, ਹੁਣ ਤਾਂ ਚੀਰਨ 'ਤੇ ਵੀ ਟਾਈਮ ਲੱਗਿਆ, ਚੀਰਨ 'ਤੇ ਕਿਹੜਾ ਟਾਈਮ ਨਹੀਂ ਲੱਗਦਾ, ਇੱਕ ਪਿਆਜ਼ ਅੱਖਾਂ 'ਚ ਪੈਂਦੇ ਇੰਨੇ ਇੰਨੇ। ਚੱਲ ਬਣ ਗਏ ਹੁਣ ਤਾਂ ਜੈ ਜੀ। ਤੇ ਆਹ ਮੈਂ ਬੇਸਣ ਬਚ ਗਿਆ, ਆਹ ਰੱਖ ਲਿਆ ਮੈਂ ਨਾ, ਪੁਣ ਕੇ ਰੱਖ ਲਿਆ, ਤੇ ਇਹਦੀ ਆਪਾਂ ਕੜ੍ਹੀ ਕੁੜੀ ਬਣਾ ਲਾਂਗੇ, ਯੂਜ ਕਰ ਲਾਂਗੇ, ਤੇ ਕੁਛ ਪਕੌੜੇ ਬਚ ਜਾਣਗੇ ਇਹਦੇ ਵਿੱਚੋਂ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਪਕੌੜੇ ਗਰਮਾ ਗਰਮ। ਤੇ ਬਸ ਹੁਣ ਮੈਂ ਖਾ ਕੇ ਫਿਰ ਭਾਂਡੇ ਭੁੰਡੇ ਮਾਂਜਦੀ ਹਾਂ। ਚਾਹ ਆਪਾਂ ਠਹਿਰ ਕੇ ਬਣਾਵਾਂਗੇ, ਚਾਹ ਨਹੀਂ ਮੈਂ ਬਣਾਈ ਹਜੇ। ਮੈਂ ਕਿਹਾ ਨਾਲ ਨਾ ਫਿਰ ਪੀਤੀ ਨਹੀਂ ਜਾਂਦੀ ਚਾਹ, ਪੇਟ ਜਿਹਾ ਭਰ ਜਾਂਦਾ ਚਾਹ ਪੀ ਕੇ। ਮੈਂ ਕਿਹਾ ਬਾਅਦ 'ਚ ਦੇਖ ਲਾਂਗੇ ਜੇ ਪੀਣੀ ਹੋਈ।
ਤੇ ਚਲੋ ਜੀ, ਆਪਾਂ ਤੁਹਾਨੂੰ ਬਾਅਦ ਦੇ ਵਿੱਚ ਮਿਲਦੇ ਹਾਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਫਿਰ ਮੈਂ ਨਾ ਇੱਥੇ ਦੀਵੇ ਭਿਉਂ ਕੇ ਰੱਖੇ ਹੋਏ ਸੀ ਤੇ ਉਹ ਤਾਂ ਸਾਫ਼ ਹੀ ਸੀ, ਫਿਰ ਕੀੜੀਆਂ ਵਗੈਰਾ ਲੱਗੀਆਂ ਹੋਈਆਂ ਸੀ। ਫਿਰ ਮੈਂ ਧੋ ਕੇ ਹੈ ਨਾ, ਮੈਂ ਕਿਹਾ ਚੱਲ ਹੁਣ ਇੱਥੇ ਮੈਂ ਰੱਖੀ ਜਾਂਦੀ ਸੀ, ਮੈਂ ਕਿਹਾ ਚੱਲ ਸੁੱਕ ਜਾਣਗੇ ਤੇ ਮੁੱਦੇ ਮਾਰੀ ਜਾਂਦੀ ਸੀ। ਮੈਂ ਕਿਹਾ ਚੱਲ ਹੈ ਨਾ ਪਾਣੀ ਜਿਹਾ ਸੁੱਕ ਜੂਗਾ, ਫਿਰ ਆਪਾਂ ਸ਼ਾਮ ਨੂੰ, ਕਿਉਂਕਿ ਵਿਸ਼ਵਕਰਮਾ ਡੇ ਦਾ ਦਿਨ ਆ ਤਾਂ ਆਪਾਂ ਇੱਕ ਇੱਕ ਦੀਵਾ ਜ਼ਰੂਰ ਲਾਉਂਦੇ ਹਾਂ ਨਾ, ਵੱਡ ਵਡੇਰਿਆਂ ਦੇ ਵੀ ਲਾ ਦਿੰਦੇ ਹਾਂ, ਆਪਣੇ ਦਰਵਾਜ਼ਿਆਂ 'ਚ ਵੀ ਰੱਖ ਲੈਂਦੇ ਹਾਂ ਦਹਿਲੀਜ਼ 'ਤੇ। ਅਤੇ ਤਾਂ ਕਰਕੇ ਫਿਰ ਮੈਂ ਇੱਥੇ ਸਾਰੇ ਦੀਵੇ ਧੋ ਕੇ ਰੱਖਤੇ ਸੀ। ਮੈਂ ਕਿਹਾ ਚੱਲ ਜਿੰਨੇ ਕੁ ਲੋੜ ਹੋਏ ਆਪਾਂ ਵਰਤ ਲਾਂਗੇ ਅਤੇ ਵੀ ਸਾਰੇ ਧੋ ਦਿੰਦੇ। ਅਤੇ ਬਸ ਇੱਥੇ ਮੈਂ ਸਾਰੇ ਕੱਢ ਕੇ ਇੱਕ ਇੱਕ ਕਰਕੇ ਕੱਢ ਕੇ ਰੱਖ ਦੂੰਗੀ ਦੀਵੇ। ਅਤੇ ਬਸ ਜੀ, ਇਹ ਤੋਂ ਬਾਅਦ ਫਿਰ ਮੈਂ ਰਸੋਈ ਦੇ ਵਿੱਚ ਆ ਜਾਊਂਗੀ। ਰਸੋਈ ਦੇ ਵਿੱਚ ਫਿਰ ਮੈਂ ਲੱਗੂੰਗੀ, ਭਾਂਡੇ ਪਏ ਆ ਮੇਰੇ ਚਾਹ ਵਾਲੇ, ਰੋਟੀ ਵਾਲੇ, ਸਾਰੇ ਪਏ ਆ ਦੁਪਹਿਰ ਵਾਲੇ। ਅਤੇ ਮੈਂ ਕਿਹਾ ਚੱਲ ਵੀ ਮੈਂ ਮਾਂਜਦਾ। ਸੁਨੇਹਾ ਲੱਗੀ ਹੋਈ ਸੀ ਕੱਪੜੇ ਤੈਅ ਕਰਨ ਅਤੇ ਮੈਂ ਕਿਹਾ ਚੱਲ ਉਹ ਕੱਪੜੇ ਤੈਅ ਲਾਉਂਦੀ ਹੈ, ਧੋਤੇ ਸੀ ਜਿਹੜੇ। ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜਦਾ ਫਟਾਫਟ। ਅਤੇ ਇੱਥੇ ਬਸ ਸਾਰੇ ਭਾਂਡੇ ਮੈਂ ਧੋ ਕੇ ਰੱਖ ਲੂੰਗੀ ਇੱਕ ਸਾਈਡ 'ਤੇ। ਅਤੇ ਭਾਂਡੇ ਧੋਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਮਾਂਜੂੰਗੀ ਚੰਗੀ ਤਰ੍ਹਾਂ ਸਰਫ ਉਹਦੇ ਨਾਲ, ਸਰਫ ਸਾਬਣ ਨਾਲ। ਅਤੇ ਬਸ ਇੱਥੇ ਸੁਨੇਹਾ ਕੱਪੜੇ ਤੈਅ ਲਾ ਕੇ ਰੱਖ ਦਊ ਸਾਰੇ ਹੈ ਨਾ, ਬਾਕੀ ਅੰਦਰ ਝਾੜੂ ਵਗੈਰਾ ਲਾ ਦਊਗੀ। ਅਤੇ ਮੈਂ ਇੱਥੇ ਫਿਰ ਲੱਗੀ ਪਈ ਸੀ, ਮੈਂ ਕਿਹਾ ਚੱਲ ਭਾਂਡੇ ਕਾਫੀ ਹੋਏ ਪਏ ਸੀ, ਤੁਸੀਂ ਦੇਖ ਹੀ ਰਹੇ ਹੋ, ਸਿੰਕ ਭਰਿਆ ਪਿਆ ਸੀ। ਅਤੇ ਭਾਂਡੇ ਫਿਰ ਮੈਂ ਸਾਰੇ ਹੈ ਨਾ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰੂੰਗੀ, ਫਿਰ ਮਾਂਜੂੰਗੀ। ਅਤੇ ਆਪਾਂ ਹੈ ਨਾ ਅੱਜ ਵੀ ਦੀਵੇ ਧਾਰਾਂਗੇ ਵੱਡ ਵਡੇਰਿਆਂ ਦੇ। ਅਤੇ ਵਿਸ਼ਵਕਰਮਾ ਡੇ ਦੀ ਛੁੱਟੀ ਹੈ ਬੱਚਿਆਂ ਨੂੰ, ਕੱਲ੍ਹ ਦੀ ਵੀ ਛੁੱਟੀ ਹੈ ਵੀਰਵਾਰ ਦੀ। ਕੱਲ੍ਹ ਸ਼ਾਇਦ ਟੀਕਾ ਬਈ ਦੂਜ ਆ ਤਾਂ ਛੁੱਟੀ ਹੈ, ਅਤੇ ਪਤਾ ਨਹੀਂ ਗੋਵਰਧਨ ਪੂਜਾ ਉਹਦੀ ਛੁੱਟੀ ਆ। ਅਤੇ ਚਲੋ ਕੋਈ ਵੀ ਹੋਈ ਹੈ ਨਾ, ਬੱਚਿਆਂ ਨੂੰ ਛੁੱਟੀ ਹੈਗੀ ਹੈ ਵੀਰਵਾਰ ਦੀ। ਅਤੇ ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿੰਨਾ ਕਿੰਨਾ ਦੇ ਬੱਚਿਆਂ ਨੂੰ ਹੈ ਨਾ ਛੁੱਟੀਆਂ ਹੈਗੀਆਂ ਵੀਰਵਾਰ ਦੀ ਕਿ ਨਹੀਂ ਹੈਗੀ, ਕਿ ਸਕੂਲ ਲੱਗੂਗਾ। ਅਤੇ ਸਾਡੇ ਤਾਂ ਹੈਗੀ ਸੀ ਰਿਸ਼ੂ ਨੂੰ ਛੁੱਟੀ। ਅਤੇ ਬਸ ਜੀ, ਇੱਥੇ ਫਿਰ ਮੈਂ ਗੱਲਾਂ ਗੱਲਾਂ ਦੇ ਵਿੱਚ ਭਾਂਡੇ ਵੀ ਮਾਂਜ ਲਏ ਸਾਰੇ। ਅਤੇ ਮੇਰਾ ਇੱਥੇ ਭਾਂਡਿਆਂ ਦਾ ਕੰਮ ਹੋ ਗਿਆ ਸੀ ਕੰਪਲੀਟ। ਅਤੇ ਇਹ ਤੋਂ ਬਾਅਦ ਫਿਰ ਮੈਂ ਟੋਕਰਾ ਸਾਰਾ ਲਿਜਾ ਕੇ ਬਾਹਰ ਰੱਖ ਦੂੰਗੀ ਟੋਕਰਾ ਧੁੱਪੇ। ਅਤੇ ਇਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਬੱਤੀਆਂ ਵੱਟਣ। ਅਤੇ ਬੱਤੀਆਂ ਹੈ ਨਾ ਥੋੜ੍ਹੀਆਂ ਹੀ ਸੀ, ਪੰਜ ਛੇ ਕੁ ਸੀ। ਮੈਂ ਕਿਹਾ ਚੱਲ ਵੱਟ ਲੈਂਦੀ ਹਾਂ। ਅਤੇ ਫਿਰ ਮੈਂ ਇੱਥੇ ਬਾਹਰ ਬਹਿ ਕੇ ਵੱਟਣ ਲੱਗ ਗਈ ਸੀ। ਮੈਂ ਕਿਹਾ ਚੱਲ ਵੱਟ ਕੇ ਰੱਖ ਲੈਂਦੀ ਹਾਂ। 30 35 ਵੱਟ ਲਈਆਂ ਸੀ। ਮੈਂ ਕਿਹਾ ਚੱਲ ਜੇ ਬਚ ਗਈਆਂ ਗੁਰਪੁਰਬ 'ਤੇ ਕੰਮ ਆ ਜਾਣਗੀਆਂ। ਅਤੇ ਬਸ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਵੀ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਓ ਅਤੇ ਸਾਡੇ ਚੈਨਲ 'ਤੇ ਜਿਹੜੇ ਨਵੇਂ ਵੀਰ ਭੈਣ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਧੰਨਵਾਦ ਜੀ।